ਜਿਹੜੀ ਸਮੂਚੀ ਨਵੀਂ ਟੀਮ ਕੱਲ ਜਿਹੜੀ ਬਣੀ ਹੈ ਔਰ ਜਿਸ ਇਤਫਾਕ ਨਾਲ ਜਿਸ ਪਿਆਰ ਨਾਲ ਸਰਵਸੰਮਤੀ ਨਾਲ ਐਸ ਕਮੇਟੀ ਦਾ ਚੋਣ ਹੋਈ ਹੈ ਮੈਂ ਸਮਝਦਾ ਕਿ ਕਈ ਲੋਕਾਂ ਦੇ ਮੂੰਹ ਬੰਦ ਹੋਏ ਨੇ ਇਸ ਨਾਲ ਐਗਜ਼ੈਕਟਿਵ ਦੀ ਪੂਰੀ ਦੀ ਪੂਰੀ ਬਣਤਰ ਜਿਹੜੀ ਹੈ ਸਰਵਸੰਮਤੀ ਨਾਲ ਤਕਰੀਬਨ 35 ਬੰਦਿਆਂ ਦੇ ਵਿੱਚੋਂ 30 ਬੰਦੇ ਇੱਕ ਪਾਸੇ ਉਹਨਾਂ ਨੇ ਫੈਸਲਾ ਲਿਆ ਔਰ ਸਰਦਾਰ ਭੁਪਿੰਦਰ ਸਿੰਘ ਅਸੰਦ ਨੂੰ ਦੁਬਾਰਾ ਪ੍ਰਧਾਨ ਬਣਾਇਆ ਗਿਆ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਰਦਾਰ ਸੁਦਰਸ਼ਨ ਸਿੰਘ ਜੀ ਨੂੰ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਬੀਬੀ ਰਵਿੰਦਰ ਕੌਰ ਅਜਨਾਰਾ ਅਜਰਾਨਾ ਜੀ ਨੂੰ ਵਾਈਸ ਪ੍ਰੈਜ਼ੀਡੈਂਟ ਜਨਰਲ ਸਕੱਤਰ ਸੁਖਵਿੰਦਰ ਸਿੰਘ ਜੀ ਮੰਡੇਬਾਰ ਔਰ ਗੁਲਾਬ ਸਿੰਘ ਜੀ ਮੂਨਕ ਜਿਹੜੇ ਹੈ ਜੁਆਇੰਟ ਸੈਕਟਰੀ ਬਣੇ ਹੈ ਇਹ ਸਮੂਜੀ ਟੀਮ ਜਿਹੜੀ ਹੈ ਸੰਤ ਪਾਪਾ ਬਲਜੀਤ ਸਿੰਘ ਦਾਦੂਵਾਲ ਸਾਹਿਬ ਉਹਨਾਂ ਨੂੰ ਜਿਨ੍ਹਾਂ ਨੇ ਜਿਨ੍ਹਾਂ ਨੂੰ ਜ਼ਿੰਮੇਵਾਰੀ ਲਈ ਹੈ ਧਰਮ ਪ੍ਰਚਾਰ ਕਮੇਟੀ ਦਾ ਮੁਖੀ ਬਣਾ ਕੇ ਉੱਤੇ ਮੈਂ ਸਮਝਦਾ ਕਿ ਅੱਜ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੇਫ ਹੈਂਡਸ ਦੇ ਵਿੱਚ ਗਈ ਹੈ ਐਡਮਿਨਿਸਟ੍ਰੇਸ਼ਨ ਦੇ ਤੌਰ ਤੇ ਉੱਤੇ ਵੀ ਤੇ ਧਰਮ ਪ੍ਰਚਾਰ ਦੇ ਉੱਤੇ ਵੀ ਕਿ ਸੰਤ ਦਾਦੂਵਾਲ ਸਾਹਿਬ ਵਰਗੇ ਬੰਦੇ ਨੂੰ ਜਦ ਧਰਮ ਪ੍ਰਚਾਰ ਵਸੇ ਅੱਗੇ ਜ਼ਿੰਮੇਵਾਰੀ ਸੌਂਪੀ ਜਾਏ ਤੇ ਜ਼ਰੂਰੀ ਇਹ ਹੈ ਕਿ ਸੂਬੇ ਦੇ ਵਿੱਚ ਇੱਕ ਬਹੁਤ ਵੱਡਾ ਪ੍ਰਚਾਰ ਤੇ ਪ੍ਰਸਾਰ ਹੋਏਗਾ ਔਰ ਇਹ ਉਹਨਾਂ ਲੋਕਾਂ ਦੇ ਉੱਤੇ ਵੀ ਇਦਾਂ ਕਿ ਅੱਜ ਉਹਨਾਂ ਲੋਕਾਂ ਦੇ ਵੀ ਮੂੰਹ ਬੰਦ ਹੋਏ ਨਹੀਂ ਜਿਹੜੇ ਬਾਰ-ਬਾਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮਾਨਤਾ ਮਿਲਣ ਤੋਂ ਬਾਅਦ ਵੀ ਜਿਹੜੇ ਕਹਿੰਦੇ ਸੀ ਕਿ ਇਹ ਸਰਕਾਰਾਂ ਦਾ ਹੇਟ ਚੱਲ ਰਹੀ ਹੈ ਅੱਜ ਐਗਜ਼ੈਕਟਿਵ ਦੀ ਚੋਣ ਜਿਹੜੀ ਹੈ ਉਹ ਕਿਸੇ ਦੀ ਇੰਟਰਫੀਰੈਂਸ ਤੋਂ ਬਿਨਾਂ ਹੋਈ ਹੈ ਮੈਂ ਸਮੁੱਚੀ ਟੀਮ ਨੂੰ ਵਧਾਈ ਦਿੰਦਾ ਕਿ ਜਿਸ ਤਰੀਕੇ ਦੇ ਨਾਲ ਜਿਸ ਬਿਬਾਕੀ ਦੇ ਨਾਲ ਤੁਸੀਂ ਫੈਸਲਾ ਲਿਆ ਔਰ ਇਸ ਫੈਸਲੇ ਦੇ ਨਾਲ ਨਾਲ ਜਿਹੜੀ ਹੈ ਸਿੱਖ ਉੱਥੇ ਜਿਹੜੀਆਂ ਗੁਰਦੁਆਰਿਆਂ ਦੀ ਪ੍ਰਬੰਧ ਵਧੀਆ ਤਰੀਕੇ ਨਾਲ ਚੱਲਣਗੇ ਔਰ ਇਸ ਪ੍ਰਬੰਧ ਦੇ ਨਾਲ-ਨਾਲ ਜਿਹੜੀਆਂ ਉਹਨਾਂ ਦੀਆਂ ਜ਼ਿੰਮੇਵਾਰੀਆਂ ਬੰਦੀਆਂ ਨੇ ਸਿੱਖ ਕੌਮ ਦੇ ਪ੍ਰਤੀ ਧਰਮ ਦੇ ਪ੍ਰਚਾਰ ਪ੍ਰਸਾਰ ਜਿਹੜੀ ਸਿੱਖੇ ਨੂੰ ਢਾਲ ਲੱਗ ਰਹੀ ਹੈ ਜਿਹੜੇ ਸਿੱਖ 크ਰਿਸਟਿਅਨਿਟੀ ਵੱਲ ਜਾ ਰਹੇ ਹੈ ਜਿਹੜੇ ਸਿੱਖ ਨਸ਼ਾ ਵੱਲ ਜਾ ਰਹੇ ਹੈ ਉਹਨਾਂ ਨੂੰ ਠਲ ਪਾਉਣ ਦਾ ਕੰਮ ਇਹ ਧਰਮ ਪ੍ਰਚਾਰ ਕਮੇਟੀ ਬਾਬਾ ਬਜੀ ਸਿੰਘ ਜੀ ਦਾਦੂ ਹਲੋਣਾ ਦੀ ਔਰ ਅਜਰਾਣਾ ਜਿਹੜੇ ਭੁਪਿੰਦਰ ਸਿੰਘ ਅਸੰਦ ਜਿਹੜੇ ਪ੍ਰਧਾਨ ਬਣੇ ਹੈ ਸ਼੍ਰੋਮਣੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਉਹਨਾਂ ਦੇਖ ਰਹੀ ਹੋएगी ਮੈਂ ਸਮੁੱਚੀ ਟੀਮ ਨੂੰ ਅੱਜ ਵਧਾਈ ਦਿੰਦਾ ਇਹ ਕੋਈ ਪਹਿਲੀ ਗੱਲ ਨਹੀਂ ਹੈ ਇਹ ਜਿਸ ਵਕਤ ਉਹ ਤਾਕਤਾਂ ਜਿਨ੍ਹਾਂ ਦੇ ਹੱਤੋਂ ਇਸ ਤਰ੍ਹਾਂ ਖੁੱਜਦੀ ਹੈ ਤੇ ਉਹ ਕੋਈ ਨਾ ਕੋਈ افضੀਆਂ ਹਰਕਤਾਂ ਕਰਦੇ ਨੇ ਜਿਨ੍ਹਾਂ ਕਰਕੇ ਜਿਹੜੀਆਂ ਨਵੀਆਂ ਕਮੇਟੀਆਂ ਬੰਦੀਆਂ ਉਹਨਾਂ ਨੂੰ ਬਦਨਾਮੀਆਂ ਮਿਲਣ ਔਰ ਇਹ ਸਾਰੀ ਸਾਰੀ ਦੁਨੀਆ ਨੂੰ ਪਤਾ ਹੈ ਕਿ ਕਿਸ ਤਰੀਕੇ ਦੇ ਨਾਲ ਇੱਕ ਕੰਟਰੋਲ ਜਿਸ ਤਰੀਕੇ ਦਾ ਇੱਕ ਪਰਿਵਾਰ ਦਾ ਕਹਿ ਸਕਦੇ ਆ ਇੱਕ ਧੜੇ ਦਾ ਕਹਿ ਸਕਦੇ ਆ ਉਹਨਾਂ ਦੇ ਹੱਥੋਂ ਜਿਸ ਵਕਤ ਇਹ ਕੰਟਰੋਲ ਜਾ ਰਹੇ ਨੇ ਤੇ ਇਹ ਨਾਮ ਕਦੀ ਕਿਥੇ ਝਗੜਿਆਂ ਦੀ ਗੱਲਾਂ ਦੇ ਨਾਮ ਪਾ ਦਿੰਦੇ ਨੇ ਤੇ ਜਦ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ ਦੀ ਵਾਰੀ ਆਈ ਸੀ ਤਦ ਇਹ ਕਿਹਾਤਾ ਗਿਆ ਕਿ ਸਰਕਾਰੀ ਆਤਾ ਹੈ ਸੋ ਮਗਰ ਅੱਜ ਇਹ ਵੇ ਕਿ ਅੱਜ ਹਰਿਆਣਾ ਦੇ ਸਿੱਖ ਨੂੰ ਜਿਹੜਾ ਆਪਣੀ ਮਾਨਤਾ ਮਿਲੀ ਹੈ ਹਰਿਆਣਾ ਦੇ ਸਿੱਖਾਂ ਨੇ ਜਿਸ ਤਰੀਕੇ ਦਾ ਫੈਸਲਾ ਲਿਆ ਇਹ ਸਭ ਤੋਂ ਵੱਡੀ ਜਿਹੜੀ ਅੱਜ ਸ਼ਲਾਘਾਯੋਗ ਔਰ ਸਰਾਨੀਏ ਕੰਮ ਹੈ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕੱਲ ਪ੍ਰਬੰਧਕੀ ਚੋਣ ਹੋਈ ਆ ਸਰਬਸੰਮਤੀ ਦੇ ਨਾਲ ਹੋਰ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਉਸ ਪ੍ਰਬੰਧਕੀ ਚੋਣ ਦੇ ਵਿੱਚ ਸਰਬਸੰਮਤੀ ਦੇ ਨਾਲ ਜਿੱਥੇ ਆਫਿਸ ਬੈਰਰ ਦੀ ਚੋਣ ਹੋਈ ਆ ਉਹਦੇ ਨਾਲ ਹੀ ਐਗਜ਼ੈਕਟਿਵ ਦੀ ਚੋਣ ਹੋਈ ਆ ਜਿਹਦੇ ਵਿੱਚ ਸਰਦਾਰ ਭੁਪਿੰਦਰ ਸਿੰਘ ਸੰਧ ਸਾਹਿਬ ਉਹਨਾਂ ਨੂੰ ਦੁਬਾਰਾ ਮੁੱਖ ਸੇਵਾਦਾਰ ਦੇ ਤੌਰ ਤੇ ਮੌਕਾ ਮਿਲਿਆ ਕਮੇਟੀ ਵੱਲੋਂ ਸੋ ਮੈਂ ਉਹਨਾਂ ਨੂੰ ਵਧਾਈ ਦਿੰਦਾ ਸਾਡੀ ਭੈਣ ਅਜਰਾਨਾ ਬੀਬੀ ਜਰਾਨਾ ਜੀ ਉਹਨਾਂ ਨੂੰ ਮੀਤ ਪ੍ਰਧਾਨ ਦੇ ਅਹੁਦੇ ਦੇ ਨਾਲ ਨਵਾਜਿਆ ਗਿਆ ਸੋ ਮੈਂ ਉਹਨਾਂ ਨੂੰ ਵਧਾਈ ਦਿੰਦਾ ਸਾਰੀ ਟੀਮ ਨੂੰ ਵਧਾਈ ਦਿੰਦਾ ਕਬਲਜੀਤ ਸਿੰਘ ਅਜਰਾਨਾ ਸਪੋਕਸਪਰਸਨ ਬਣ ਗਿਆ ਕਬਲਜੀਤ ਸਿੰਘ ਅਜਰਾਨਾ ਸਾਡੇ ਛੋਟੇ ਭਰਾ ਬੜੇ ਮੈਂ ਸਮਝਦਾ ਜज्बे ਵਾਲੇ ਜੋ ਹਮੇਸ਼ਾ ਵੱਧ ਚੜ ਕੇ ਕੌਮ ਦੀ ਸੇਵਾ ਕਰਦੇ ਆ ਹਰਿਆਣੇ ਦੇ ਵਿੱਚ ਉਹਨਾਂ ਨੂੰ ਬਤੌਰ ਕਮੇਟੀ ਦੇ ਸਪੋਕਸਮੈਨ ਵਜੋਂ ਸੇਵਾ ਮਿਲੀ ਆ ਸੋ ਮੈਂ ਸਾਰੀ ਕਮੇਟੀ ਨੂੰ ਵਧਾਈ ਦਿੰਦਾ ਔਰ ਸਭ ਤੋਂ ਵੱਡੀ ਗੱਲ ਕੀ ਆ ਕਿ ਪੰਜਾਬ ਤੋਂ ਬਾਅਦ ਅਗਰ ਸਿੱਖ ਪਾਪੂਲੇਸ਼ਨ ਦੇ ਹਿਸਾਬ ਨਾਲ ਦੇਖਿਆ ਜਾਏ ਤੇ ਹਰਿਆਣੇ ਦੇ ਵਿੱਚ ਦੂਸਰੇ ਨੰਬਰ ਤੇ ਆ ਉਸ ਤੋਂ ਬਾਅਦ ਦਿੱਲੀ ਦੇ ਵਿੱਚ ਸਿੱਖਾਂ ਦੀ ਆਬਾਦੀ ਹੈ ਸੋ ਐਸੀ ਸਟੇਟ ਔਰ ਜਿੱਥੇ ਬਹੁਤ ਸਾਰੇ ਇਤਿਹਾਸਿਕ ਗੁਰਦੁਆਰੇ ਹੋਣ ਜਿਨ੍ਹਾਂ ਦਾ ਇਤਿਹਾਸਿਕ ਮਹੱਤਵ ਹੋਵੇ ਉਹਨਾਂ ਦੀ ਦੇਖਰੇਖ ਸੱਚੇ ਹੱਥਾਂ ਦੇ ਵਿੱਚ ਜਾਣੀ ਚਾਹੀਦੀ ਸੀ ਔਰ ਇਹ ਜਿਸ ਤਰੀਕੇ ਦੇ ਨਾਲ ਸਵੈਸੰਮਤੀ ਦੇ ਨਾਲ ਫੈਸਲਾ ਲਿਆ ਬਹੁਤ ਹੀ ਸਰਾਹਨੀਯ ਕਦਮ ਹੈ ਔਰ ਮੈਂ ਸਾਰਿਆਂ ਨੂੰ ਵਧਾਈ ਦੇਣਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਹਮੇਸ਼ਾ ਹੀ ਜਦੋਂ ਵੀ ਉਹਨਾਂ ਨੇ ਸਾਡੇ ਕੋਲੋਂ ਕੋਈ ਵੀ رائے ਲਈ ਹੈ ਕੋਈ ਸੁਝਾਅ ਲਿਆ ਜਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਦੀ ਗੱਲ ਸੀ ਜਾਣੇ ਸੀ ਹਰ ਜਗ੍ਹਾ ਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਖੜੇ